Punjab ਵਿੱਚ ਨਸ਼ਾ ਪੈਰ ਪਸਾਰ ਚੁੱਕਿਆ ਹੈ। ਤਸਕਰ ਬਿਨਾਂ ਕਿਸੇ ਖੌਫ ਦੇ ਨਸ਼ਾ ਵੇਚ ਰਹੇ ਨੇ। ਸਰਕਾਰਾਂ ਨੂੰ Punjab ਦੇ ਹਾਲਾਤਾਂ ਦਾ ਉਸ ਸਮੇਂ ਚੇਤਾ ਆਵੇਗਾ ਜਦੋਂ ਉਹਨਾਂ ਨੂੰ ਵੋਟਾਂ ਦੀ ਲੋੜ ਹੋਵੇਗੀ। Hoshiarpur ਦੀ ਸਭ ਤੋਂ ਸੰਘਣੀ ਆਬਾਦੀ ਵਾਲੇ ਮੁਹੱਲੇ ਵਿੱਚ ਨਸ਼ਾ ਵੇਚਣ ਆਏ ਤਸਕਰ ਨੂੰ ਨਸ਼ਾ ਵੇਚਣਾ ਮਹਿੰਗਾ ਪੈ ਗਿਆ। ਬਸਤੀ ਖਵਾਜੂ ਵਿੱਚ ਮੁਹੱਲੇ ਦੇ ਲੋਕਾਂ ਨੇ ਨਸ਼ੇ ਦੀ ਵੱਡੇ ਪੱਧਰ ਤੇ ਹੋ ਰਹੀ ਤਸਕਰੀ ਨੂੰ ਰੋਕਣ ਲਈ ਇਕਜੁੱਟ ਹੋ ਕੇ ਚਿੱਟਾ ਸਪਲਾਈ ਕਰਨ ਪਹੁੰਚੇ ਨੌਜਵਾਨ ਨੂੰ ਫੜ ਕੇ ਉਸ ਦੀ ਧੁਲਾਈ ਕਰ ਦਿੱਤੀ। ਮੁਹੱਲੇ ਦੇ ਲੋਕ ਲਗਾਤਾਰ ਫੜੇ ਨੌਜਵਾਨ ਤੋਂ ਨਸ਼ੇ ਦੀ ਸਪਲਾਈ ਕਰਵਾਉਣ ਵਾਲਿਆਂ ਦੇ ਨਾਮ ਪੁੱਛਦੇ ਰਹੇ, ਪਰ ਉਹ ਮਾਰ ਖਾਂਦਾ ਰਿਹਾ ਅਤੇ ਨਾਮ ਨਹੀਂ ਦੱਸੇ। ਇਸ ਤੋਂ ਬਾਅਦ ਲੋਕਾਂ ਨੇ ਮਾਡਲ ਟਾਊਨ ਪੁਲਿਸ ਨੂੰ ਮੌਕੇ ਤੇ ਬੁਲਾ ਕੇ ਨੌਜਵਾਨ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ।
ਬਸਤੀ ਖਵਾਜੂ ਵਿੱਚ ਨਾ ਸਾਡੇ ਸਿਵਲ ਦੇ ਵਿੱਚ ਆਲਰੇਡੀ ਟਰੈਪ ਲਗਾਇਆ ਹੋਇਆ ਸੀਗਾ ਪੁਲਿਸ ਪਾਰਟੀ ਨੇ, ਤੇ ਉੱਥੇ ਇੱਕ ਬੰਦਾ ਜਿਹੜਾ ਚਿੱਟੇ ਦਾ ਵਾਰ-ਵਾਰ ਕੰਮ ਕਰਦਾ, ਸਪਲਾਈ ਦੇਣ ਆਉਂਦਾ ਸੀਗਾ, ਜਿਹਨੂੰ ਆਲਰੇਡੀ ਮੁਹੱਲਾ ਨਿਵਾਸੀਆਂ ਨੇ ਨਾਲ ਹੋ ਕੇ ਪੁਲਿਸ ਦਾ ਸਹਿਯੋਗ ਦਿੱਤਾ ਤੇ ਉਹਨੂੰ ਅਰੈਸਟ ਕਰਾਇਆ, ਜਿਹਨੂੰ ਅਸੀਂ ਅੱਜ ਕੋਰਟ ਵਿੱਚ ਪੇਸ਼ ਕੀਤਾ ਤੇ ਜੱਜ ਸਾਹਿਬ ਨੇ ਉਹਨਾਂ ਨੂੰ ਜਿਹੜਾ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ।
Punjab ਵਿੱਚ ਫੈਲ ਰਹੇ ਨਸ਼ੇ ਦੇ ਖਾਤਮੇ ਲਈ ਸਭ ਤੋਂ ਜ਼ਰੂਰੀ ਹੈ ਆਪਸੀ ਇਕਜੁੱਟਤਾ। ਇਸੇ ਤਰ੍ਹਾਂ ਨਸ਼ਾ ਤਸਕਰਾਂ ਤੇ ਜੇਕਰ ਖੁਦ ਹੀ ਨਕੇਲ ਕਸੀ ਜਾਵੇ ਤਾਂ ਅੱਗੇ ਤੋਂ ਕੋਈ ਹਿੰਮਤ ਨਹੀਂ ਕਰੇਗਾ ਇਸ ਤਰ੍ਹਾਂ ਸ਼ਰੇਆਮ ਨਸ਼ਾ ਵੇਚਣ ਦੀ। Hoshiarpur ਤੋਂ ਸੁਨੀਲ ਲਾਖਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।